ਪਿਛਲੀ ਵਾਰ ਸੁਸ਼ੀਲ ਰਿੰਕੂ ਤੇ ਜਲੰਧਰ ਵਾਸੀਆਂ ਨੇ ਭਰੋਸਾ ਜਤਾਇਆ ਸੀਗਾ, ਇਸ ਵਾਰ ਤੁਹਾਡੇ ਤੇ ਭਰੋਸਾ ਕਿਉਂ ਜਤਾਉਣ?
ਪੱਲਾ ਝਾੜ ਕੇ ਉਹ ਵਲੰਟੀਅਰਸ ਦੀ ਕੀਤੀ ਮਿਹਨਤ ਨੂੰ ਪਿੱਠ ਦਿਖਾ ਕੇ ਉਹ ਬੀਜੇਪੀ 'ਚ ਚਲੇ ਗਏ।
ਤੁਸੀਂ aam aadmi party ਹੀ ਕਿਉਂ ਜੁਆਇਨ ਕੀਤੀ, ਬੀਜੇਪੀ ਕਿਉਂ ਨਹੀਂ? ਬੀਜੇਪੀ ਦਾਅਵਾ ਠੋਕਦੀ ਆ ਚਾਰ ਸੌ ਤੋਂ ਪਾਰ, ਕੀ ਲੱਗਦਾ?
ਬੀਜੇਪੀ ਦੇਸ਼ ਦੇ ਲੋਕਾਂ ਦੇ ਉੱਤੇ ਦਿਮਾਗੀ ਤੌਰ ਤੇ ਜ਼ਿਹਨ ਤੇ ਖੇਡਣਾ ਚਾਹੁੰਦੀ ਹੈ।
Congress ਦਾਅਵਾ ਠੋਕਦੀ ਆ ਜਲੰਧਰ ਦਾ ਵਿਕਾਸ ਅਸੀਂ ਕੀਤਾ।
ਪਿਛਲੇ ਪੰਜ ਸਾਲ Congress ਦੀ ਗਵਰਨਮੈਂਟ ਰਹੀ, ਉਹ ਸਮਾਰਟ ਸਿਟੀ ਦਾ ਪ੍ਰੋਜੈਕਟ ਰੁਲ ਗਿਆ। ਉਹਦਾ ਉਹਦੇ ਹਜ਼ਾਰਾਂ ਕਰੋੜ ਰੁਪਏ ਦੀ ਕਰਪਸ਼ਨ ਹੋ ਗਈ, ਰਿਸ਼ਵਤਖੋਰੀ ਹੋ ਗਈ। ਕੁਝ ਅਫਸਰ ਖਾ ਗਏ, ਬਾਕੀ Congress ਦੇ ਲੀਡਰ ਖਾ ਗਏ। aam aadmi party ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਜੋ ਜੋਸ਼ aam aadmi party ਦੇ ਵਲੰਟੀਅਰ ਵਿੱਚ ਹੈ। aam aadmi party ਅਵਸ਼ ਜਿੱਤੇਗੀ ਇੱਥੋਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹੋਏ ਹਾਂ। ਅੱਜ ਜਲੰਧਰ ਪਹੁੰਚੇ ਹਾਂ, ਸਾਡੇ ਨਾਲ ਮੌਜੂਦ ਰਹਿਣਗੇ aam aadmi party ਤੋਂ ਪਵਨ ਕੁਮਾਰ ਟੀਨੂੰ ਜੀ। ਟੀਨੂੰ ਸਰ, ਸਵਾਗਤ ਆ vasda punjab ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, vasda punjab ਦੇ ਸਾਰੇ ਦਰਸ਼ਕਾਂ ਦਾ ਧੰਨਵਾਦ। ਬੋਪਾਰਾਏ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇਲੈਕਸ਼ਨਾਂ ਦੀਆਂ ਚੋਣ ਮੈਦਾਨ ਭਖ ਚੁੱਕਿਆ ਵਾ, ਤਿਆਰੀਆਂ ਕਿਵੇਂ ਚੱਲਦੀਆਂ ਪਈਆਂ ਨੇ?
ਚੋਣ ਮੈਦਾਨ ਭਖ ਗਿਆ।
ਹਾਂਜੀ।
ਕੱਲ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਜੀ ਜਲੰਧਰ ਆਏ ਸੀ। ਉਹਨਾਂ ਦੀ ਆਮਦ ਤੇ ਜੋ ਜੋਸ਼ ਖਰੋਸ਼, ਜੋ ਹੱਲਾਸ਼ੇਰੀ ਮੈਂ ਵਲੰਟੀਅਰ ਵਿੱਚ ਦੇਖੀ ਹੈ, ਉਹ ਮੈਂ ਪਹਿਲਾਂ ਨਹੀਂ ਕਦੀ ਇੱਦਾਂ ਮਹਿਸੂਸ ਕੀਤਾ ਕਦੀ। ਬਹੁਤ ਪੱਬਾਂ ਭਾਰ ਆ ਲੋਕ aam aadmi party ਨੂੰ ਜਿਤਾਉਣ ਵਾਸਤੇ, ਤੇ ਮੁੱਖ ਮੰਤਰੀ ਜੀ ਬਹੁਤ ਵਧੀਆ ਸੁਨੇਹਾ ਜਲੰਧਰ ਦੇ ਲੋਕਾਂ ਨੂੰ ਵੇਖ ਦੇ ਕੇ ਗਏ।
ਹਾਂਜੀ। ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਵੋਟਾਂ ਵਿੱਚ ਤੁਹਾਡੇ?
ਦੇਖੋ, ਕੁਝ ਨੈਸ਼ਨਲ ਮੁੱਦੇ ਨੇ, ਕੁਝ ਜਲੰਧਰ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ।
ਹਾਂਜੀ।
ਜੇ ਮੈਂ ਜਲੰਧਰ ਦੇ ਮੁੱਦਿਆਂ ਦੀ ਗੱਲ ਕਰਾਂ, ਜਲੰਧਰ 'ਚ ਬੇਰੁਜ਼ਗਾਰੀ, ਪੜ੍ਹੇ ਲਿਖੇ ਲੋਕਾਂ ਦੀ ਬੇਰੁਜ਼ਗਾਰੀ ਦਾ ਮੁੱਦਾ ਮੁੱਖ ਆ।
ਹਾਂਜੀ।
ਪ੍ਰਾਈਵੇਟ ਸੈਕਟਰ ਪੜ੍ਹੇ ਲਿਖੇ ਨੌਜਵਾਨ ਬੱਚਿਆਂ ਨੂੰ ਐਕਸ ਥੋੜ੍ਹੇ ਪੈਸੇ ਦੇ ਕੇ ਐਕਸਪਲੋਇਟੇਸ਼ਨ ਵੀ ਹੋ ਰਹੀ ਹੈ। ਪ੍ਰਾਈਵੇਟ ਨਿੱਜੀਕਰਨ ਕਰਕੇ ਸਰਕਾਰੀ ਨੌਕਰੀਆਂ ਲਗਭਗ ਖਤਮ ਕਰ ਦਿੱਤੀਆਂ ਗਈਆਂ।
ਹਾਂਜੀ।
Banking sector, insurance sector, telecom ਵਗੈਰਾ ਵਗੈਰਾ ਵੱਡੇ ਮਹਿਕਮੇ ਸੀ ਜਿਹਦੇ ਵਿੱਚ ਬਹੁਤ ਭਰਤੀ ਪੰਜਾਬ 'ਚੋਂ ਹੁੰਦੀ ਸੀ।
ਆਮ ਕਰਕੇ ਆਰਮੀ, ਮਿਲਟਰੀ, ਪੈਰਾਮਿਲਟਰੀ ਫੋਰਸਸ ਵਿੱਚ ਵੀ ਪੰਜਾਬ 'ਚੋਂ ਬਹੁਤ ਵੱਡੇ ਪੱਧਰ ਤੇ ਰਿਕਰੂਟਮੈਂਟ ਹੁੰਦੀ ਸੀ, ਤੀਹ ਪਰਸੈਂਟ ਦੇ ਕਰੀਬ। ਪੰਜਾਬੀਆਂ ਦੇ ਡੀਲ ਡੌਲ, ਦੁਸ਼ਮਣ ਨਾਲ ਲੜਨ ਦਾ ਜਜ਼ਬਾ, ਦੇਸ਼ ਭਗਤੀ ਦੀ ਭਾਵਨਾ ਨੂੰ ਵੇਖਦੇ ਹੋਏ
ਹਾਂਜੀ।
ਵੱਡੇ ਪੱਧਰ ਤੇ ਇੱਥੋਂ ਰਿਕਰੂਟਮੈਂਟ ਹੁੰਦੀ ਸੀ ਤੇ ਦੇਸ਼ ਨੂੰ ਕਦੀ ਨਮੋਸ਼ੀ ਵੀ ਨਹੀਂ ਦੇਖਣੀ ਪਈ। ਪਰ ਕਾਂਗਰਸ ਦੀ ਨਰਸਿਮਹਾ ਰਾਓ ਜੀ ਦੀ ਸਰਕਾਰ 'ਚ ਇੱਕ ਐਸਾ ਕਾਨੂੰਨ ਬਣਿਆ ਜਿਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਸੂਬਿਆਂ ਨੂੰ ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ ਹੀ ਆਰਮੀ 'ਚ, ਪੈਰਾਮਿਲਟਰੀ ਫੋਰਸਸ ਵਿੱਚ ਨੌਕਰੀ ਮਿਲੇਗੀ। ਫਿਰ ਅਸੀਂ ਤੀਹ ਪਰਸੈਂਟ ਤੋਂ ਘਟ ਕੇ ਪੰਜਾਬ ਵਾਲੇ ਦੋ ਪਰਸੈਂਟ ਤੇ ਆ ਗਏ।
ਹਾਂਜੀ।
ਇਹ ਮੈਂ ਸਮਝਦਾ ਪੰਜਾਬੀ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਸਰਹੱਦਾਂ ਨੂੰ ਸੇਫ ਰੱਖਿਆ, ਉਹਨਾਂ ਲਈ ਇਹ ਇਨਸਾਫ ਵਾਲੀ ਗੱਲ ਨਹੀਂ। ਇੰਡਸਟਰੀ ਹੈ ਸਾਡੀ ਜਲੰਧਰ ਦੀ, ਜਿਵੇਂ ਲੈਦਰ ਇੰਡਸਟਰੀ ਹੈ, ਸਪੋਰਟਸ ਇੰਡਸਟਰੀ ਹੈ, ਹੈਂਡ ਟੂਲ ਇੰਡਸਟਰੀ ਹੈ, ਹੋਰ ਵੀ ਇੰਡਸਟਰੀ ਹੈ, ਟ੍ਰੇਡ ਹੈ, ਉਹਨੂੰ ਹੱਲਾਸ਼ੇਰੀ ਦੇਣ ਦੀ ਲੋੜ ਆ। ਸਰਕਾਰ ਵੱਲੋਂ ਕੋਈ ਫਾਈਨੈਂਸ਼ੀਅਲ, ਕੋਈ ਇਨਫਰਾਸਟ੍ਰਕਚਰ ਦੀ ਸਪੋਰਟ ਦੇਣ ਦੀ ਲੋੜ ਆ। ਨੁਮਾਇੰਦਾ ਜਿਹੜਾ ਵੀ ਲੋਕ ਸਭਾ 'ਚ ਜਾਵੇ, ਉਹ ਘੱਟੋ ਘੱਟ ਛੇ ਵਾਰੀ ਸਾਲ 'ਚੋਂ ਉਹਨਾਂ ਐਸੋਸੀਏਸ਼ਨਾਂ ਨਾਲ ਗੱਲਬਾਤ ਕਰੇ, ਉਹਨਾਂ ਕੋਲੋਂ ਮੁਸ਼ਕਲਾਤਾਂ ਦੀ ਜਾਣਕਾਰੀ ਲੈ ਕੇ ਉਹਨੂੰ ਸੂਬਾ ਤੇ ਦੇਸ਼ ਦੀ ਸਰਕਾਰ ਤੱਕ ਪਹੁੰਚਾਵੇ ਤੇ ਉਹਨਾਂ ਦਾ ਕੋਈ ਸੋਲੂਸ਼ਨ ਕੱਢੇ। ਕੁਆਲਿਟੀ ਐਜੂਕੇਸ਼ਨ ਹੋਵੇ ਬੱਚਿਆਂ ਵਾਸਤੇ, ਮਹਿੰਗੀਆਂ ਫੀਸਾਂ ਵੀ ਇੱਕ ਬਹੁਤ ਸਾਰਾ ਮੁੱਦਾ ਵੱਡਾ ਰਹਿਣਗੀਆਂ। ਸਪੋਰਟਸ ਦਾ ਘਰ ਆ ਜਲੰਧਰ,
ਹਾਂਜੀ।
ਪਰ ਸਪੋਰਟਸ ਵਾਸਤੇ ਪਿਛਲੀ ਕਾਂਗਰਸ ਦੀ ਸਰਕਾਰ ਨੇ ਉਪਰਾਲੇ ਨਹੀਂ ਕੀਤੇ। ਜੇ ਮੈਂ ਉਹਦੇ ਰਿਜ਼ਲਟ ਤੇ ਜਾਵਾਂ, ਨੈਸ਼ਨਲ ਗੇਮਾਂ, ਖੇਲੋ ਗੇਮਾਂ, ਖੇਲੋ ਇੰਡੀਆ ਦੀ ਗੇਮ ਵਿੱਚ ਵੀ ਅਸੀਂ ਬਹੁਤ ਪਛੜ ਗਏ ਕਾਂਗਰਸ ਵੇਲੇ। ਸਪੋਰਟਸ ਆਪਣੇ ਆਪ ਵਿੱਚ ਇੱਕ ਐਜੂਕੇਸ਼ਨ ਆ, ਇਹਨੂੰ ਹੋਰ ਪ੍ਰਮੋਟ ਕਰਾਂਗੇ। ਖਿਡਾਰੀਆਂ ਲਈ ਚੰਗਾ ਇਨਫਰਾਸਟ੍ਰਕਚਰ ਕਾਇਮ ਕਰਾਂਗੇ। ਖਾਸ ਕਰਕੇ ਜਲੰਧਰ ਦੇ ਵਿੱਚ ਸ਼ਹਿਰ ਕਾਰਪੋਰੇਸ਼ਨ ਏਰੀਏ 'ਚ ਬੱਚੇ ਖੇਲਣ ਤੋਂ ਤਰਸਦੇ ਆ, ਜਗ੍ਹਾ ਨਹੀਂ ਮਿਲਦੀ।
ਹਾਂਜੀ।
ਮੈਂ ਅੱਜ ਹੀ ਇੱਕ ਜਲੰਧਰ ਦੀ ਲੋਕੈਲਿਟੀ ਵਿੱਚ ਗਿਆ, ਹਾਊਸਿੰਗ ਬੋਰਡ ਕਲੋਨੀ 'ਚ, ਬੱਚਿਆਂ ਨੂੰ ਪੁੱਛਿਆ ਖੇਡਦੇ ਹੋ? ਕਹਿੰਦੇ ਹਾਂਜੀ। ਮੈਂ ਕਿਹਾ ਕਿੱਥੇ? ਕਹਿੰਦੇ ਗਲੀ 'ਚ। ਇਹ ਸਾਰੇ ਸ਼ਹਿਰ ਦੀ ਹਾਲਤ ਆ। ਇਹਦਾ ਕੋਈ ਪ੍ਰਬੰਧ ਗਵਰਨਮੈਂਟ ਪੱਧਰ ਤੇ ਕਰਨਾ ਪਊਗਾ। ਇਹ ਇੱਧਰ ਮੈਂ ਪੂਰਾ ਧਿਆਨ ਦਊਂਗਾ, ਕਿਉਂਕਿ ਮੈਂ ਖੁਦ ਵੀ ਖਿਲਾੜੀ ਰਿਹਾ। ਬੱਚਿਆਂ ਲਈ ਖੇਡਣ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ, ਬਾਕੀ ਚੀਜ਼ਾਂ ਵੱਲ ਭਾਵੇਂ ਬਾਅਦ 'ਚ ਧਿਆਨ ਹੋਵੇ।
Congress ਦਾਅਵਾ ਠੋਕਦੀ ਹੈ ਜਲੰਧਰ ਦਾ ਵਿਕਾਸ ਅਸੀਂ ਕੀਤਾ ਨੌਂ ਸਾਲਾਂ ਦੇ ਵਿੱਚ।
ਜਲੰਧਰ 'ਚ ਜੇ ਤੁਸੀਂ ਸੁਣਿਆ ਹੋਵੇ, ਸਮਾਰਟ ਸਿਟੀ ਪ੍ਰੋਜੈਕਟ ਮਿਲਿਆ ਸੀ ਕੇਂਦਰ ਵੱਲੋਂ।
ਹਾਂਜੀ।
ਪਿਛਲੇ ਪੰਜ ਸਾਲ ਕਾਂਗਰਸ ਦੀ ਗਵਰਨਮੈਂਟ ਰਹੀ, ਉਹ ਸਮਾਰਟ ਸਿਟੀ ਦਾ ਪ੍ਰੋਜੈਕਟ ਰੁਲ ਗਿਆ, ਬਰਬਾਦ ਹੋ ਗਿਆ। ਉਹਦਾ ਉਹਦੇ ਹਜ਼ਾਰਾਂ ਕਰੋੜ ਰੁਪਏ ਦੀ ਕਰਪਸ਼ਨ ਹੋ ਗਈ, ਰਿਸ਼ਵਤਖੋਰੀ ਹੋ ਗਈ। ਕੁਝ ਅਫਸਰ ਖਾ ਗਏ, ਬਾਕੀ ਕਾਂਗਰਸ ਦੇ ਲੀਡਰ ਖਾ ਗਏ। ਜਿੰਨੀ ਦੇਰ ਕੇਂਦਰ ਸਰਕਾਰ ਉਹਦੀ ਜਾਂਚ ਨਹੀਂ ਕਰਦੀ ਟਾਈਮ ਬਾਉਂਡ, ਉਨੀ ਦੇਰ ਦੁਨੀਆ ਨੂੰ, ਜਲੰਧਰ ਵਾਸੀਆਂ ਨੂੰ ਪਤਾ ਨਹੀਂ ਲੱਗ ਸਕੇਗਾ ਬਈ ਧੋਖੇਬਾਜ਼ ਕੌਣ ਹੈ।
ਹਾਂਜੀ।
ਪਰ ਬੀਜੇਪੀ ਵਾਲੇ ਡਰਾਮਾ ਪੂਰਾ ਕਰਦੇ ਆ। ਜਿਮਨੀ ਚੋਣ 'ਚ ਵੀ ਉਹਨਾਂ ਨੇ ਕਿਹਾ, ਇੱਥੇ ਇੱਕ ਮੰਤਰੀ ਸਾਹਿਬਾਨ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਨੂੰ ਜਾਂਚ ਵਾਸਤੇ ਚਿੱਠੀ ਲਿਖ ਦਿੱਤੀ ਹੈ।
ਹਾਂਜੀ।
ਹੁਣ ਫਿਰ ਸਾਲ ਬਾਅਦ ਹੁਣ ਇੱਥੇ ਇੱਕ ਹੋਰ ਮੰਤਰੀ ਆਏ, ਅਨੁਰਾਗ ਠਾਕੁਰ ਜੀ। ਅੱਜ ਵੀ ਇੱਕ ਬੀਜੇਪੀ ਦਾ ਬਿਆਨ ਲੱਗਾ ਜਲੰਧਰ 'ਚ ਬਈ ਸਮਾਰਟ ਸਿਟੀ ਪ੍ਰੋਜੈਕਟ ਦੀ ਜਾਂਚ ਹੋਣੀ ਚਾਹੀਦੀ। ਵੀ ਜਾਂਚ ਕਰੂਗਾ ਕੌਣ? ਕੇਂਦਰ ਦਾ ਮਾਮਲਾ ਆ, ਜੂਰੀਡਿਕਸ਼ਨ ਉਹਨਾਂ ਦੀ ਆ, ਵੀ ਤੁਸੀਂ ਜਾਂਚ ਕਰੋ, ਕਿਉਂ ਡੇਢ ਸਾਲ ਬਰਬਾਦ ਕਰ ਦਿੱਤਾ? ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਆ, ਕਰਦੇ ਕੁਝ ਨਹੀਂ, ਵੋਟਾਂ ਲੈਣ ਲਈ ਇਹ ਬਿਆਨਬਾਜ਼ੀ ਕਰ ਰਹੇ ਆ। ਅੱਜ ਵੀ ਉਹਦੀ ਜਾਂਚ ਹੋ ਜਵੇ, ਜਲੰਧਰ ਦੇ ਘੱਟੋ ਘੱਟ ਪੰਜ ਕਾਂਗਰਸੀ ਬਚ ਨਹੀਂ ਸਕਦੇ ਤੇ ਚਾਰ ਪੰਜ ਸੀਨੀਅਰ ਅਧਿਕਾਰੀ ਬਚ ਨਹੀਂ ਸਕਦੇ। ਆ ਕਾਂਗਰਸ ਕਹਿੰਦੀ ਆ ਵੀ ਅਸੀਂ ਵਿਕਾਸ ਕੀਤਾ।
ਤੁਸੀਂ ਆਪਣਾ ਮੁਕਾਬਲਾ ਕਿਹਨਾਂ ਸਮਝਦੇ ਹੋ?
aam aadmi party ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਜੋ ਜੋਸ਼ aam aadmi party ਦੇ ਵਲੰਟੀਅਰ ਵਿੱਚ ਹੈ, ਲੀਡਰਸ਼ਿਪ ਜਿੱਦਾਂ ਚੱਲ ਰਹੀ ਆ ਬਹੁਤ ਹੌਸਲੇ ਨਾਲ, aam aadmi party ਅਵਸ਼ ਜਿੱਤੇਗੀ ਇੱਥੋਂ, ਵਲੰਟੀਅਰਸ ਦੀ ਜਿੱਤ ਹੋਏਗੀ ਔਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਦੀ ਜਿੱਤ ਹੋਏਗੀ।
ਹਾਂਜੀ। ਪਿਛਲੇ ਪਿਛਲੀ ਵਾਰ ਸੁਸ਼ੀਲ ਰਿੰਕੂ ਤੇ ਜਲੰਧਰ ਵਾਸੀਆਂ ਨੇ ਭਰੋਸਾ ਜਤਾਇਆ ਸੀਗਾ, ਇਸ ਵਾਰ ਤੁਹਾਡੇ ਤੇ ਭਰੋਸਾ ਕਿਉਂ ਜਤਾਉਣ?
ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਲੰਧਰ ਦੀ ਜਨਤਾ ਨੇ ਬਹੁਤ ਵਧੀਆ ਮੌਕਾ ਦਿੱਤਾ ਸੀ, ਰੱਬ ਨੇ ਮੌਕਾ ਦਿੱਤਾ ਸੀ। ਉਹਨਾਂ ਨੂੰ ਅਫਸਰਾਂ ਨਾਲ, ਕੰਮ ਕਰਨ ਵਾਲੇ ਲੋਕਾਂ ਨਾਲ ਸਿਰ ਜੋੜ ਕੇ ਕੰਮ ਕਰਨਾ ਚਾਹੀਦਾ ਸੀ, ਸ਼ਹਿਰ ਦੇ ਹਾਲਾਤ ਬਦਲ ਦੇਣੇ ਚਾਹੀਦੇ ਸੀ। ਪਰ ਉਹਨਾਂ ਦਾ ਧਿਆਨ ਸ਼ਾਇਦ ਡਿਵੈਲਪਮੈਂਟ ਤੇ ਵਿਕਾਸ ਵੱਲ ਨੂੰ ਨਹੀਂ ਸੀ। ਇਸ ਕਰਕੇ ਉਹ ਪੱਲਾ ਝਾੜ ਕੇ ਉਹ ਵਲੰਟੀਅਰਸ ਦੀ ਕੀਤੀ ਮਿਹਨਤ ਨੂੰ ਪਿੱਠ ਦਿਖਾ ਕੇ ਉਹ ਬੀਜੇਪੀ 'ਚ ਚਲੇ ਗਏ। ਬੀਜੇਪੀ 'ਚ ਜਾਣ ਦਾ ਉਹਨਾਂ ਦਾ ਪਤਾ ਨਹੀਂ ਆਪਣਾ ਕੋਈ ਨਿੱਜੀ ਕਾਰਨ ਹੋਏਗਾ ਜਾਂ ਕੋਈ ਡਰ ਹੋਏਗਾ ਜਾਂ ਕੁਝ ਹੋਰ ਹੋਏਗਾ, ਤੇ ਉਹ ਜਵਾਬ ਦੇਣ।
ਤੁਸੀਂ aam aadmi party ਹੀ ਕਿਉਂ ਜੁਆਇਨ ਕੀਤੀ, ਬੀਜੇਪੀ ਕਿਉਂ ਨਹੀਂ? ਬੀਜੇਪੀ ਬਥੇਰਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਆ।
aam aadmi party ਆਮ ਲੋਕਾਂ ਦੀ, ਸਾਰੇ ਮਜ਼ਹਬਾਂ, ਵਰਗਾਂ, ਧਰਮਾਂ ਦੀ ਗੱਲ ਕਰਦੀ ਹੈ।
ਹਾਂਜੀ।
ਮੇਰੀ ਪੱਚੀ ਸਾਲ ਤੋਂ, ਜਦੋਂ ਤੋਂ ਮੈਂ ਸਰਪੰਚ ਤੋਂ ਸ਼ੁਰੂ ਕੀਤਾ, ਦੋ ਵਾਰ ਮੈਂ ਐਮਐਲਏ ਰਿਹਾ, ਮੇਰਾ ਜੀਵਨ ਬਹੁਤ ਸਾਦਾ, ਇਮਾਨਦਾਰ ਤੇ ਸਖਤ ਮਿਹਨਤ ਵਾਲਾ ਰਿਹਾ।
ਹਾਂਜੀ,
ਕੰਮ ਕਰਕੇ ਦਿਖਾਇਆ ਤੇ ਇਹ ਪਾਰਟੀ ਵੀ ਬਿਨਾਂ ਕਿਸੇ ਭਿੰਨ ਭੇਦ ਕੰਮ ਕਰਨ ਦੀ ਆਦੀ ਆ ਤੇ ਸ਼ੌਕੀਨ ਆ। ਇਸ ਕਰਕੇ ਮੈਂ ਫੈਸਲਾ ਕੀਤਾ ਬਈ ਬਿਨਾਂ ਵਜ੍ਹਾ ਬਦਖੋਈ ਕਰਨੀ, ਨਿੰਦਾ ਕਰਨੀ, ਕ੍ਰਿਟਿਸਿਜ਼ਮ ਕਰਨਾ ਠੀਕ ਨਹੀਂ, ਕੰਮ ਕਰਨ ਵਾਲੀ ਧਿਰ ਦਾ ਸਹਿਯੋਗ ਕਰਨਾ ਚਾਹੀਦਾ।
ਤੁਸੀਂ ਆਪਣੇ ਮੁਕਾਬਲੇ 'ਚ ਬੀਜੇਪੀ ਨੂੰ ਦੇਖਦੇ ਹੋ ਕਿ ਬੀਜੇਪੀ ਬਾਈ election 'ਚ ਦੋ ਸੈਂਟ ਦੋ ਹਲਕਿਆਂ ਵਿੱਚ ਜਿੱਤ ਪ੍ਰਾਪਤ ਕਰਕੇ ਆ ਰਹੀ ਸੀ, ਲੀਡਿੰਗ ਪਾਰਟੀ ਰਹੀ ਆ।
ਬੀਜੇਪੀ ਬਾਈ election 'ਚ ਸਾਰੀ ਕੇਂਦਰ ਦੀ ਮਿਨਿਸਟਰੀ ਇੱਥੇ ਬੈਠੀ ਸੀ, ਸਾਰੇ ਵਜ਼ੀਰ ਆਣ ਕੇ ਇੱਥੇ ਬੈਠੇ ਸੀ, ਨਾਲ ਦੇ ਸੂਬਿਆਂ ਦੇ ਵੀ ਇਹਨਾਂ ਦੇ ਸੀਨੀਅਰ ਲੀਡਰ ਆ ਕੇ ਬੈਠੇ ਸੀ।
ਹਾਂਜੀ,
ਇਹਨਾਂ ਨੇ ਲੋਕਾਂ ਨੂੰ ਲਾਲਚ ਵੀ ਬੜਾ ਦਿੱਤਾ, ਖਰਚਾ ਵੀ ਬੜਾ ਕੀਤਾ, ਪਰ ਫਿਰ ਵੀ ਨੰਬਰ ਇਹਨਾਂ ਦਾ ਚੌਥਾ ਆਇਆ। ਹੁਣ ਚੌਥੇ ਨੰਬਰ ਵਾਲੇ ਨੂੰ ਕੀ ਤੁਸੀਂ ਮੁਕਾਬਲੇ 'ਚ ਗਿਣੋਗੇ, ਇਹ ਆਮ ਜਨਤਾ ਵੀ ਸਮਝਦੀ ਹੈ।
ਤੁਹਾਡੇ ਕਾਰਜਕਾਲ ਦੌਰਾਨ ਕੋਈ ਚਾਰ ਕੰਮ ਜਿਹੜੇ ਤੁਸੀਂ ਕੀਤੇ ਹੋਣ ਜਲੰਧਰ ਵਾਸੀਆਂ ਲਈ ਜਾਂ ਆਦਮਪੁਰ ਹਲਕੇ ਲਈ?
ਮੈਂ ਆਦਮਪੁਰ 'ਚ ਐਮਐਲਏ ਰਿਹਾ। ਮੇਰੇ ਵੈਸੇ ਤਾਂ ਨਾਰਮਲ ਸੜਕਾਂ, ਗਲੀਆਂ, ਸੀਵਰੇਜ ਵੀ ਮੈਂ ਬੜਾ ਕੰਮ ਕਰਕੇ ਦਿਖਾਇਆ ਆਦਮਪੁਰ 'ਚ। ਮੈਂ ਸੀ ਐਚ ਸੀ ਅਪਗ੍ਰੇਡ ਕਰਾਈ, ਕਮਿਊਨਿਟੀ ਹੈਲਥ ਸੈਂਟਰ। ਮੈਂ ਉੱਥੇ ਸਟੇਡੀਅਮ ਬਣਾਇਆ, ਦੋ I T I ਬਣਾਈਆਂ ਮੈਂ, ਦੋ I T I, ਇੱਕ ਆਦਮਪੁਰ 'ਚ ਤੇ ਇੱਕ ਭੋਗਪੁਰ 'ਚ।
ਸ਼ੂਗਰ ਮਿਲ ਭੋਗਪੁਰ ਦੀ ਮੈਂ ਅਪਗ੍ਰੇਡ ਕਰਾਈ, ਜਿਹੜੀ ਪਿਛਲੇ ਲੰਬੇ ਸਮੇਂ ਤੋਂ ਲੋਕ ਡਿਮਾਂਡ ਕਰਦੇ ਸੀ। ਤਾਂ ਉੱਥੋਂ ਦੋ ਐਮਐਲਏ ਇਸ ਕਰਕੇ ਹੀ ਵੋਟਾਂ ਲੈ ਗਏ ਸੀ ਕਿ ਉਹ ਕਹਿੰਦੇ ਸੀ ਵੀ ਅਸੀਂ ਭੂ ਭੋਗਪੁਰ ਸ਼ੂਗਰ ਮਿਲ ਵੱਡੀ ਕਰ ਦਿਆਂਗੇ।
ਹਾਂਜੀ।
ਪਰ ਉਹ ਨਹੀਂ ਕਰਾ ਸਕੇ। ਮਹਾਰਾਜ ਨੇ, ਰੱਬ ਨੇ ਮੈਨੂੰ ਇਹ ਮਾਣ ਬਖਸ਼ਿਆ। ਸਕੂਲ ਜਿਹੜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਦੀ ਰਿਪੇਅਰ ਵੀ ਨਹੀਂ ਹੋਏ ਸੀ, ਉਹ ਮੈਂ ਨਵੇਂ ਨਕੋਰ ਬਣਾ ਕੇ ਦਿੱਤੇ, ਅਪਗ੍ਰੇਡ ਕਰਾ ਕੇ ਦਿੱਤੇ। ਆਦਮਪੁਰ ਦਾ ਫਲਾਈਓਵਰ ਮੈਂ ਸ਼ੁਰੂ ਕਰਾ ਦਿੱਤਾ ਸੀ।
ਹਾਂਜੀ।
ਪਰ ਫਿਰ ਪੰਜ ਸਾਲ ਸਰਕਾਰ Congress ਦੀ ਆ ਗਈ, ਉਹਨਾਂ ਪੰਜ ਸਾਲ ਉਹਦੇ ਉੱਤੇ ਕੋਈ ਕੰਮ ਨਹੀਂ ਕੀਤਾ, ਬਰਬਾਦ ਕਰਤੇ ਪੰਜ ਸਾਲ। ਉੱਥੋਂ ਠੇਕੇਦਾਰ ਆਪਣਾ ਸ਼ਟਰਿੰਗ ਦਾ, ਆਪਣਾ ਬਾਕੀ ਸਮਾਨ ਵੀ ਲੈ ਕੇ ਚਲਾ ਗਿਆ।
ਹਾਂਜੀ।
ਹੁਣ ਉਹ ਉਸੇ ਹਾਲਾਤ ਵਿੱਚ ਆ, ਲੋਕੀ ਉਹਦੇ ਵਿੱਚੋਂ ਬੜਾ ਸਫਰ ਕਰ ਰਹੇ ਆ। ਹੁਣ ਜੇ ਮੈਨੂੰ ਪਬਲਿਕ ਨੇ ਮੌਕਾ ਦਿੱਤਾ, ਜਲੰਧਰ ਦੇ ਕਾਰਪੋਰੇਸ਼ਨ ਦੇ ਵਿੱਚ ਡਿਵੈਲਪਮੈਂਟ ਦੇ ਨਾਲ ਨਾਲ ਮੈਂ ਆਦਮਪੁਰ ਦਾ ਫਲਾਈਓਵਰ ਕੰਪਲੀਟ ਕਰਾ ਦੂੰਗਾ ਛੇ ਮਹੀਨਿਆਂ 'ਚ। ਆਦਮਪੁਰ ਦਾ ਏਅਰਪੋਰਟ ਦੀ ਗੱਲ ਸਟਾਰਟ ਡਿਮਾਂਡ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਤੇ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ 'ਚ ਕੀਤੀ ਸੀ।
ਹਾਂਜੀ।
ਵਿਧਾਨ ਸਭਾ 'ਚ ਡਿਮਾਂਡ ਕਰਕੇ ਮੈਂ ਇਹਨੂੰ ਮੁੱਦਾ ਬਣਾਇਆ ਸੀ। ਉਸ ਵੇਲੇ ਕਈ ਲੋਕ ਕਹਿੰਦੇ ਸੀ ਵੀ ਏਅਰਪੋਰਟ ਬਣ ਨਹੀਂ ਸਕਦਾ ਕਿਉਂਕਿ ਇਹ ਆਦਮਪੁਰ ਦਾ ਏਅਰਪੋਰਟ ਡਿਫੈਂਸ ਦਾ ਏਅਰਪੋਰਟ ਆ।
ਹਾਂਜੀ।
ਮੈਂ ਬੜੀ ਜ਼ਿਰਿਆ ਕਰਕੇ ਅਥਾਰਟੀਜ਼ ਦੇ ਨਾਲ, ਸਰਕਾਰਾਂ ਨਾਲ ਉਹਨੂੰ ਉਹਦੇ ਵਾਸਤੇ ਜ਼ਮੀਨ ਅਕਵਾਇਰ ਕਰਾ ਕੇ ਦਿੱਤੀ। ਜ਼ਮੀਨ ਲੈਣ ਵਿੱਚ ਬਹੁਤ ਵੱਡਾ ਰੋਲ ਮੈਂ ਅਦਾ ਕੀਤਾ, ਨਹੀਂ ਤਾਂ ਏਅਰਪੋਰਟ ਬਣ ਨਹੀਂ ਸਕਦਾ ਸੀ। ਸੋ ਇਹ ਉੱਦਾਂ ਤਾਂ ਹਰ ਪਿੰਡ 'ਚ ਤੁਸੀਂ ਜਾਓਗੇ, ਆਦਮਪੁਰ ਦੇ ਕਿਸੇ ਪਿੰਡ ਚਲ ਜਾਓ, ਤੁਹਾਨੂੰ ਮੇਰੇ ਕੀਤੇ ਕੰਮਾਂ ਦਾ ਉੱਥੋਂ ਪਤਾ ਲੱਗੇਗਾ।
ਹਾਂਜੀ।
ਮੇਰੇ ਸਮੇਂ 'ਚ ਆਦਮਪੁਰ ਹਲਕਾ ਦੁਆਬੇ ਦਾ ਨੰਬਰ ਇੱਕ ਹਲਕਾ ਸੀ, ਜਿੱਥੇ ਸਭ ਤੋਂ ਵੱਧ ਵਾਟਰ ਵਰਕਸ ਲੱਗੇ, ਪਾਣੀ ਦੀਆਂ ਟੈਂਕੀਆਂ ਲੱਗੀਆਂ। ਮੈਂ ਉੱਥੇ ਆਦਮਪੁਰ 'ਚ ਫੁੱਟਬਾਲ ਦੀ ਅਕੈਡਮੀ ਬਣਾਈ।
ਹਾਂਜੀ।
ਜਿੱਥੇ ਵਿੰਗ ਦਿੱਤਾ, ਜਿੱਥੇ ਬੱਚਿਆਂ ਨੂੰ ਸਰਕਾਰ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਸੀ ਤੇ ਉਹਨਾਂ ਨੂੰ ਡੇਲੀ ਜਿਹੜੀ ਹੈ ਡਾਈਟ ਵੀ ਦਿੱਤੀ ਜਾਂਦੀ ਸੀ। ਮੈਂ ਦੋ ਰੈਸਲਿੰਗ ਦੇ ਨਵੇਂ ਅਖਾੜੇ ਬਣਾਏ, ਜਿੱਥੇ ਓਲੰਪਿਕ ਦੇ ਸਟੈਂਡਰਡ ਦੇ ਉੱਤੇ ਰੈਸਲਿੰਗ ਦਾ ਟ੍ਰੇਨਿੰਗ ਦਿੱਤੀ ਜਾਂਦੀ ਸੀ। ਇਸ ਤੋਂ ਇਲਾਵਾ ਸੜਕਾਂ ਬਣਾਉਣੀਆਂ, ਚੌੜੀਆਂ ਕਰਨੀਆਂ, ਬਿਜਲੀ ਦੇ ਘਰ ਬਣਾਉਣੇ ਜਾਂ ਰੈਵਨਿਊ ਡਿਪਾਰਟਮੈਂਟ ਦੀਆਂ ਨਾਇਬ ਤਹਿਸੀਲਦਾਰਾਂ ਦੀਆਂ ਬਿਲਡਿੰਗਾਂ ਬਣਾਉਣੀਆਂ, ਇਹ ਤਾਂ ਕੰਮ ਹੁੰਦੇ ਹੀ ਆ, ਉਹ ਵੀ ਕੀਤੇ ਆ।
ਬੀਜੇਪੀ ਦਾਅਵਾ ਠੋਕਦੀ ਆ ਚਾਰ ਸੌ ਤੋਂ ਪਾਰ, ਕੀ ਲੱਗਦਾ?
ਬੀਜੇਪੀ ਦੇਸ਼ ਦੇ ਲੋਕਾਂ ਦੇ ਉੱਤੇ ਦਿਮਾਗੀ ਤੌਰ ਤੇ ਜ਼ਿਹਨ ਤੇ ਖੇਡਣਾ ਚਾਹੁੰਦੀ ਹੈ।
ਕਿ ਅਸੀਂ ਲੋਕਾਂ ਦੇ ਸਿਰ ਤੇ ਛਾ ਜਾਈਏ, ਚਾਰ ਸੌ ਪਾਰ ਦੀ ਗੱਲ ਕਰੀਏ ਤੇ ਸ਼ਾਇਦ ਅਸੀਂ ਜਿੱਤ ਹਾਸਲ ਕਰ ਲਾਂਗੇ, ਪਰ ਨਹੀਂ। ਦਸ ਸਾਲ ਬਾਅਦ ਬੀਜੇਪੀ ਕੋ ਨੌਜਵਾਨਾਂ ਲਈ ਰੁਜ਼ਗਾਰ ਦੇਣ ਦੀ ਕੋਈ ਪਾਲਿਸੀ ਨਹੀਂ, ਰੁਜ਼ਗਾਰ ਨਹੀਂ ਦੇ ਸਕੇ, ਮਹਿੰਗਾਈ ਤੇ ਕੰਟਰੋਲ ਨਹੀਂ ਕਰ ਸਕੇ। ਜਿਹੜੀ ਖਾਣ ਵਾਲੀ ਚੀਜ਼ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਰੁਪਈਏ ਦੀ ਸੀ, ਅੱਜ ਉਹ ਚਾਰ ਰੁਪਈਏ ਦੀ ਹੋ ਗਈ।
ਹਾਂਜੀ।
ਬੀਜੇਪੀ ਦੇਸ਼ ਦੇ ਅੰਦਰ ਲੋਕਤੰਤਰ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਬੀਜੇਪੀ ਨੇ ਆਪਣੀ ਪ੍ਰਮੁੱਖ ਵਿਰੋਧੀ ਪਾਰਟੀ aam aadmi party ਦੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਉਹਨਾਂ ਦੀਆਂ ਜ਼ਮਾਨਤਾਂ ਵੀ ਨਹੀਂ ਹੁੰਦੀਆਂ, ਉਹ ਬਾਹਰ ਵੀ ਨਹੀਂ ਆਉਂਦੇ। ਔਰ ਇਹ ਲੋਕ ਜਾਣਦੇ ਆ ਕਿ ਐਨ ਲੋਕ ਸਭਾ ਚੋਣਾਂ ਦੇ ਲਾਗੇ ਜਾ ਕੇ ਅਰਵਿੰਦ kejriwal ਜੀ ਨੂੰ ਅਰੈਸਟ ਕੀਤਾ ਗਿਆ ਤਾਂ ਕਿ ਉਹਨਾਂ ਦੀ ਪਾਰਟੀ ਪ੍ਰਚਾਰ ਨਾ ਕਰ ਸਕੇ, ਅਰਵਿੰਦ kejriwal ਜੀ ਥਾਂ ਥਾਂ ਜਾ ਕੇ ਲੋਕਾਂ ਨੂੰ ਜਗਾ ਨਾ ਸਕਣ। ਪਰ ਮੈਂ ਵੇਖ ਰਿਹਾ ਪਿਛਲੇ ਕੁਝ ਦਿਨਾਂ ਤੋਂ ਲੋਕ ਓਨਾ ਹੀ ਜ਼ਿਆਦਾ ਗੁੱਸੇ ਵਿੱਚ ਆ। ਲੋਕ ਕਹਿ ਰਹੇ ਆ ਕਿ ਉੱਨੀ ਸੌ ਸਤੱਤਰ ਚ ਵੀ ਐਮਰਜੈਂਸੀ ਲਾ ਕੇ ਸਰਕਾਰ ਨੇ ਆਪੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਆਪੋਜੀਸ਼ਨ ਨੂੰ ਬੰਦ ਕਰਨ ਦੇ ਨਾਲ ਲੋਕਾਂ ਨੇ ਵੋਟਾਂ ਆਈਆਂ ਤੇ ਤਖਤਾ ਪਲਟ ਦਿੱਤਾ ਸੀ। ਹੁਣ ਵੀ ਤੁਸੀਂ ਵੇਖਿਓ ਦੇਸ਼ ਵਿੱਚ ਬੀਜੇਪੀ ਦਾ ਤਖਤਾ ਪਲਟਣ ਵਾਲਾ ਆ ਔਰ aam aadmi party Punjab ਔਰ ਬਾਹਰਲੇ ਸੂਬਿਆਂ ਵਿੱਚ ਵੱਡੀ ਜਿੱਤ ਦਰਜ ਕਰੇਗੀ।
Jalandhar N R I ਦਾ ਗੜ੍ਹ ਮੰਨਿਆ ਜਾਂਦਾ, ਇੱਥੇ ਐਨ ਆਰ I ਬਹੁਤ ਨੇ। ਅੱਜ ਕੱਲ੍ਹ ਨੌਜਵਾਨਾਂ ਦਾ ਰੁਝਾਨ ਬਾਹਰ ਜਾਣ ਨੂੰ ਵੱਧਦਾ, ਉਹਨਾਂ ਨੂੰ ਬਾਹਰ ਜਾਣ ਤੋਂ ਰੋਕਣ ਲਈ ਜਾਂ ਬਾਹਰੋਂ ਵਾਪਸ ਬੁਲਾਉਣ ਲਈ ਤੁਸੀਂ ਕੀ ਕਰੋਗੇ?
ਦੇਖੋ, ਮੈਂ ਪਹਿਲਾਂ ਗੱਲ ਕੀਤੀ ਆ, ਜਿੰਨੀ ਦੇਰ ਤੁਸੀਂ ਨੌਜਵਾਨਾਂ ਲਈ ਇੱਥੇ ਚੰਗਾ ਇਨਫਰਾਸਟ੍ਰਕਚਰ ਪੈਦਾ ਨਹੀਂ ਕਰੋਗੇ, ਨੌਕਰੀ ਦਾ ਪ੍ਰਬੰਧ ਨਹੀਂ ਕਰੋਗੇ, ਉਹਨਾਂ ਲਈ ਟ੍ਰੇਡ ਕਮਰਸ ਵਿੱਚ ਈਜ਼ੀ ਐਂਟਰੀ ਨਹੀਂ ਕਰੋਗੇ, ਉਹਨਾਂ ਨੂੰ ਸਰਕਾਰ ਸਹਿਯੋਗ ਨਹੀਂ ਕਰੇਗੀ ਬਿਜ਼ਨਸ ਵਿੱਚ ਆਉਣ ਲਈ, ਉਨੀ ਦੇਰ ਨੌਜਵਾਨ ਬਾਹਰ ਜਾਣਾ ਨਹੀਂ ਰੁਕੂਗਾ।
ਹਾਂਜੀ। ਹਾਂਜੀ।
ਨੰਬਰ ਦੋ, ਇੱਥੇ ਤੁਹਾਨੂੰ ਲਾਅ ਐਂਡ ਆਰਡਰ ਦਾ ਧਿਆਨ ਰੱਖਣਾ ਪਊਗਾ, ਇੱਥੇ ਤੁਹਾਨੂੰ ਇਨਫਰਾਸਟ੍ਰਕਚਰ ਪੈਦਾ ਕਰਨਾ ਪਊਗਾ, ਇੱਥੇ ਸਰਕਾਰੀ ਦਫ਼ਤਰਾਂ ਵਿੱਚ ਆਮ ਆਦਮੀ ਦੀ ਪੁੱਛ ਪ੍ਰਤੀਤ ਜਿੱਦਾਂ ਹੁਣ ਦੋ ਸਾਲ ਤੋਂ ਕਾਫੀ ਫਰਕ ਪੈ ਗਿਆ, ਉਹਨੂੰ ਹੋਰ ਚੰਗਾ ਬਣਾਉਣਾ ਪਊਗਾ ਤਾਂ ਕਿ ਨੌਜਵਾਨ ਤੁਹਾਡੇ ਦਫ਼ਤਰਾਂ 'ਚ ਜਾ ਕੇ ਜਦੋਂ ਕੰਮ ਨਹੀਂ ਹੁੰਦਾ ਉਹ ਅੱਕ ਨਾ ਜਾਵੇ, ਥੱਕ ਨਾ ਜਾਵੇ।
ਹਾਂਜੀ। ਹਾਂਜੀ।
ਇਹ ਅੱਕ ਅੱਕਣ ਤੇ ਥੱਕਣ ਦੇ ਬਾਅਦ ਫਿਰ ਉਹ ਕਹਿੰਦਾ ਮੈਂ ਬਾਹਰ ਚਲੇ ਜਾਣਾ। ਸੋ ਇੱਥੇ ਅਗਰ ਬਹੁਤ ਸਾਰੇ ਮਾਂ-ਬਾਪ ਆ, ਉਹ ਚਾਹੁੰਦੇ ਆ ਕਿ ਬੱਚੇ ਸਾਡੇ ਕੋਲ ਰਹਿਣ, ਬੱਚੇ ਵੀ ਚਾਹੁੰਦੇ ਅਸੀਂ ਮਾਂ-ਬਾਪ ਦੇ ਕੋਲ ਰਹੀਏ, ਪਰ ਇੱਥੇ ਅਪਰਚੁਨਿਟੀਜ਼ ਮੌਕੇ ਘੱਟ ਹੋਣ ਕਰਕੇ, ਨੌਕਰੀਆਂ ਘੱਟ ਹੋਣ ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ। ਤੇ ਸਰਕਾਰ ਨੂੰ ਚਾਹੀਦਾ ਕਿ ਉਹ ਸਰਕਾਰੀ ਨੌਕਰੀਆਂ ਹੋਰ ਵਧਾਉਣ। ਮੈਂ ਤੁਹਾਨੂੰ ਹੋਰ ਦੱਸਦਾ, ਦੋ ਹਜ਼ਾਰ ਇੱਕੀ ਤੱਕ ਕੇਂਦਰ ਸਰਕਾਰ ਦੀ ਇੱਕ ਪਾਰਲੀਮੈਂਟ ਦੀ ਰਿਪੋਰਟ ਆ ਕਿ ਸਰਕਾਰੀ ਬੈਂਕਾਂ 'ਚ ਸਿਰਫ ਤਿੰਨ ਹਜ਼ਾਰ ਰਿਕਰੂਟਮੈਂਟ ਹੋਈ ਆ ਤੇ ਪ੍ਰਾਈਵੇਟ ਬੈਂਕਾਂ ਵਿੱਚ ਸਾਢੇ ਨੌ ਲੱਖ ਰਿਕਰੂਟਮੈਂਟ ਹੋਈ ਆ।
ਹਾਂਜੀ
ਸਰਕਾਰੀ ਬੈਂਕਾਂ 'ਚ ਰਿਕਰੂਟਮੈਂਟ ਕਰਨ ਦਾ ਮਤਲਬ ਆ ਕਿ ਤੁਸੀਂ ਉਹਨਾਂ ਨੂੰ ਬਕਾਇਦਾ ਉਹਨਾਂ ਨੂੰ ਫੈਸਿਲਿਟੀਜ਼ ਦਿੰਦੇ ਆ, ਪੂਰੀ ਤਨਖਾਹ ਦਿੰਦੇ ਆ, ਉਹਨਾਂ ਨੂੰ ਬਹੁਤ ਸਾਰੇ ਬੈਨੀਫਿਟ ਮਿਲਦੇ ਆ, ਸਿਕਿਉਰਿਟੀ ਮਿਲਦੀ ਆ।
ਹਾਂਜੀ।
ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਬਹੁਤ ਸਾਰੇ ਸੁਧਾਰ ਲਿਆਉਣ ਦੀ ਲੋੜ ਆ, ਤਾਂ ਨੌਜਵਾਨ ਸਾਡੇ ਬਾਹਰ ਨਹੀਂ ਜਾਣਗੇ। ਦੂਜਾ, ਪੰਜਾਬ ਨੂੰ ਥੋੜ੍ਹਾ ਜਿਹਾ ਪੰਜਾਬੀਆਂ ਨੂੰ ਪਹਿਲ ਵੀ ਦੇਣੀ ਪਏਗੀ, ਇੱਥੇ ਟ੍ਰੈਫਿਕ ਦਾ ਸਿਸਟਮ ਵੀ ਸੁਧਾਰਨਾ ਪਏਗਾ, ਤਾਂ ਫਿਰ ਪੰਜਾਬ ਦੇ ਨੌਜਵਾਨਾਂ ਲਈ ਜਦੋਂ ਮੌਕੇ ਪੈਦਾ ਹੋ ਜਾਣਗੇ, ਬਹੁਤ ਸਾਰੇ ਨੌਜਵਾਨ ਰੁਕ ਵੀ ਜਾਣਗੇ। ਪਰ ਇਹ ਬਾਹਰ ਜਾਣ ਦਾ ਸਿਲਸਿਲਾ ਦੇਸ਼ ਦੀ ਆਜ਼ਾਦੀ ਤੋਂ ਨਾਲ ਹੀ ਸ਼ੁਰੂ ਹੋ ਗਿਆ ਸੀ। ਸਾਡੇ ਦੁਆਬੇ ਦੇ, ਜਲੰਧਰ ਦੇ ਲੋਕ ਕਈ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਜਾਣਾ ਸ਼ੁਰੂ ਹੋ ਗਏ ਸੀ।
ਹਾਂਜੀ।
ਸਾਡੀ ਰਿਸ਼ਤੇਦਾਰੀ 'ਚ ਕਈ ਲੋਕ ਉੱਨੀ ਸੌ ਪੰਜਾਹ 'ਚ ਇੰਗਲੈਂਡ ਪਹੁੰਚ ਗਏ ਸੀ ਬਾਈ ਸ਼ਿਪ। ਸੋ ਬਾਹਰ ਜਾਣਾ ਮਾੜੀ ਗੱਲ ਨਹੀਂ, ਪਰ ਅੱਜ ਦੇ ਨੌਜਵਾਨ ਜੇ ਇੱਥੋਂ ਪੜ੍ਹ ਲਿਖ ਕੇ ਜਾਣ ਤਾਂ ਫਿਰ ਉਹਨਾਂ ਨੂੰ ਉੱਥੇ ਟੋਕਰੀ ਨਹੀਂ ਢੋਣੀ ਪਏਗੀ, ਫਿਰ ਉਹਨਾਂ ਨੂੰ ਕੋਈ ਸਖਤ ਮਿਹਨਤ, ਸਖਤ ਮਜ਼ਦੂਰੀ ਨਹੀਂ ਕਰਨੀ ਪਏਗੀ, ਬਲਕਿ ਉੱਥੇ ਕੁਆਲੀਫਾਈਡ ਹੋ ਕੇ ਜਾਣ ਤਾਂ ਫਿਰ ਚੰਗੇ ਮੌਕੇ ਉੱਥੇ ਮਿਲ ਸਕਦੇ ਆ।
ਧੰਨਵਾਦ ਸਰ, ਤੁਸੀਂ ਸਾਨੂੰ ਟਾਈਮ ਦਿੱਤਾ। ਇਹ ਸਨ ਸਾਡੇ ਸਾਡੇ ਨਾਲ ਮੌਜੂਦ pawan kumar tinu ਜੀ। ਵਿਸ਼ੇਸ਼ ਗੱਲਬਾਤ ਕੀਤੀ ਆ ਚੋਣਾਂ ਨੂੰ ਲੈ ਕੇ। ਨਤੀਜੇ ਕੀ ਆਉਂਦੇ ਆ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਜਾਸਿਰ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਜਲੰਧਰ। ਧੰਨਵਾਦ ਜੀ।